Waheguru ji ਕਾ Khalsa, waheguru ਜੀ ਕੀ ਫਤਿਹ।
ਮਹੱਲਾ ਦੂਜਾ। ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਜਿਵੇਂ ਦੁਨਿਆਵੀ ਨੌਕਰ ਨੌਕਰੀਆਂ ਕਰਦੇ ਹਨ, ਇਸੇ ਦ੍ਰਿਸ਼ਟਾਂਤ ਦੁਆਰਾ ਸਿੱਖਾਂ ਨੂੰ ਪਰਮੇਸ਼ਰ ਦੀ ਭਾਉ ਭਗਤੀ ਦੀ ਪ੍ਰੇਰਨਾ ਕਰਦਿਆਂ ਇਹ ਪਾਵਨ ਸ਼ਲੋਕ ਉਚਾਰਨ ਕੀਤਾ ਹੈ। ਚਾਕਰ ਲੱਗੈ ਚਾਕਰੀ ਨਾਲੇ ਗਰਬਵਾਦ। ਹੇ ਭਾਈ, ਜਿਹੜੇ ਚਾਕਰ ਕਹੀਏ ਨੌਕਰ ਆਪਣੇ ਮਾਲਕ ਦੀ ਚਾਕਰੀ ਨੌਕਰੀ ਵਿੱਚ ਲੱਗ ਕਰਕੇ ਨਾਲੇ ਗਰਬ ਹੰਕਾਰ ਦੇ ਸਹਿਤ ਆਪਣੇ ਮਾਲਕ ਨਾਲ ਕਈ ਤਰ੍ਹਾਂ ਦੇ ਵਾਦ ਝਗੜੇ ਕਰੇ ਅਤੇ ਗੱਲਾਂ ਕਰੇ ਘਣੇਰੀਆ ਖਸਮ ਨਾ ਪਾਏ ਸਾਦ। ਹਰ ਵਕਤ ਬਹੁਤੀਆਂ ਗੱਲਾਂ ਕਰਨ ਵਾਲਾ ਹੋਵੇ ਤਾਂ ਉਹ ਨੌਕਰ ਆਪਣੇ ਖਸਮ ਮਾਲਕ ਦੀ ਪ੍ਰਸੰਨਤਾ ਦਾ ਸਵਾਦ ਨਹੀਂ ਪਾ ਸਕਦਾ। ਸੇਵਾ ਕਰੇ ਤਾ ਕਿਛ ਪਾਏ ਮਾਨ। ਪਰੰਤੂ ਜੇਕਰ ਆਪਾ ਭਾਵ ਗਵਾ ਕਰਕੇ ਆਪਣੇ ਮਾਲਕ ਦੀ ਸੇਵਾ ਟਹਿਲ ਕਰੇ ਤਾਂ ਉਹ ਕਿਛ ਕਹੀਏ ਕੁਝ ਮਾਨ ਸਤਿਕਾਰ ਪਾ ਸਕਦਾ ਹੈ। ਨਾਨਕ ਜਿਸਨੋ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਪਰਮੇਸ਼ਰ ਦੀ ਸੇਵਾ ਨੋ ਨਾਮ ਤਾਈਂ ਜਗਿਆਸੂ ਲੱਗਾ ਹੋਇਆ, ਉਸ ਪਰਮੇਸ਼ਰ ਦੇ ਨਾਲ ਅੰਤਰਮੁਖ ਬਿਰਤੀ ਹੋ ਕੇ ਮਿਲ ਜਾਵੇ ਤਾਂ ਉਹ ਜਗਿਆਸੂ ਸੇਵਾ ਵਿੱਚ ਲੱਗਿਆ ਹੋਇਆ ਪਰਮੇਸ਼ਰ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦਾ, ਪ੍ਰਵਾਨ ਨੀਕ ਹੈ। ਭਾਵ ਉਹ ਪ੍ਰੇਮ ਦੀ ਲਗਨ ਵਾਲਾ ਜਗਿਆਸੂ ਸਫਲਾ ਹੈ। ਮਹੱਲਾ ਦੂਜਾ। ਜੋ ਜੀਅ ਹੋਏ ਸੋ ਉਗਵੈ ਮੋਹ ਕਾ ਕਹਿਆ ਵਾਉ। ਹੇ ਭਾਈ, ਜੋ ਕੁਝ ਵੀ ਜੀਵ ਦੇ ਜੀਅ ਹਿਰਦੇ ਵਿੱਚ ਹੁੰਦਾ ਹੈ ਉਹ ਉਗਵੈ ਪ੍ਰਗਟ ਹੋ ਜਾਂਦਾ ਤੇ ਮੋਹ ਮੁਖ ਦਾ ਹੰਕਾਰ ਸਹਿਤ ਕਹਿਆ ਆਖਿਆ ਹੋਇਆ ਬਚਨ ਵਾਓ ਹਵਾ ਦੀ ਨਿਆਈਂ ਬੇਅਰਥ ਹੈ। ਭਾਵ ਜਿਵੇਂ ਹਵਾ ਦੇ ਨਾਲ ਪੱਤੇ ਖੜਕਦੇ ਆ, ਇਉਂ ਉਸ ਦਾ ਬੋਲਣਾ ਚੱਲਣਾ ਭਾਵ ਨਿਸਫਲ ਹੈ। ਬੀਜੇ ਬਿਖ ਮੰਗੈ ਅੰਮ੍ਰਿਤ ਵੇਖੋ ਏਹੁ ਨਿਆਉ। ਜੇਕਰ ਕੋਈ ਬਿਖ ਜ਼ਹਿਰ ਦੀ ਨਿਆਈਂ ਕੌੜੇ ਤੁੰਮੇ ਦਾ ਬੀਜ ਬੀਜ ਕੇ ਅੰਮ੍ਰਿਤ ਅਮਰ ਫਲ ਦੀ ਨਿਆਈਂ ਮਿੱਠਾ ਫਲ ਮੰਗਣਾ ਕਰੇ ਤਾਂ ਹੇ ਭਾਈ ਦੇਖਣਾ ਕਰੋ ਕੀ ਇਹ ਨਿਆਉ ਨਿਆਂ ਇਨਸਾਫ ਦੀ ਗੱਲ ਹੈ? ਭਾਵ ਇਹ ਨਿਆਂ ਦੀ ਗੱਲ ਨਹੀਂ ਹੈ। ਇਸੇ ਪ੍ਰਕਾਰ ਜੀਵ ਵਿਸ਼ਿਆਂ ਦੀ ਇੱਛਾ ਰੂਪ ਬਿਖ ਵੇਹੋ ਦਾ ਬੀਜ ਬੀਜ ਕੇ ਅੰਮ੍ਰਿਤ ਦੀ ਨਿਆਈਂ ਗਿਆਨ ਆਤਮਾ ਆਨੰਦ ਰੂਪੀ ਮਿੱਠੇ ਫਲ ਨੂੰ ਮੰਗਦਾ ਹੈ ਤਾਂ ਹੇ ਭਾਈ ਵੇਖੋ ਕੀ ਇਹ ਨਿਆਂ ਦੀ ਗੱਲ ਹੈ? ਭਾਵ ਜੋ ਬੀਜੇਗਾ ਉਹੀ ਫਲ ਪ੍ਰਾਪਤ ਹੋਵੇਗਾ। ਬਾਬਾ ਫਰੀਦ ਜੀ ਫਰਮਾਉਂਦੇ ਆ ਨਾ, ਫਰੀਦਾ ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏ ਦਾ ਪੈਧਾ ਲੋੜੈ ਪਟ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਕਦੇ ਨ ਆਵੈ ਰਾਸ। ਹੇ ਗੁਰਸਿੱਖੋ, ਜੋ ਇਆਣੇ ਬੱਚੇ ਦੇ ਨਾਲ ਦੋਸਤੀ ਪ੍ਰੀਤੀ ਕਰਨੀ ਹੈ, ਇਹ ਕਦਾਚਿਤ ਵੀ ਰਾਸ ਠੀਕ ਨਹੀਂ ਆ ਸਕਦੀ। ਕਿਉਂ? ਜੇਹਾ ਜਾਣੈ ਤੇਹੋ ਵਰਤੈ, ਵੇਖੋ ਕੋ ਨਿਰਜਾਸ। ਬੱਚਾ ਜਿਹੋ ਜਿਹਾ ਜਾਣਦਾ ਹੈ, ਭਾਵ ਜੋ ਉਸ ਨੂੰ ਸਮਝ ਹੁੰਦੀ ਆ, ਉਹੋ ਜਿਹਾ ਹੀ ਵਰਤਾਓ ਕਰਦਾ, ਭਾਵੇਂ ਕੋਈ ਨਿਰਜਾਸ ਨਿਰਣਾ ਕਰਕੇ ਵੇਖ ਲਵੇ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਜਿਸ ਬਰਤਨ ਵਿੱਚ ਪਹਿਲਾਂ ਹੀ ਕੋਈ ਵਸਤੂ ਚੀਜ਼ ਪਈ ਹੋਵੇ, ਉਸ ਵਿੱਚ ਹੋਰ ਵਸਤੂ ਤਾਂ ਸਮਾਉਂਦੀ ਆ, ਤਾਂ ਪਾਈ ਜਾ ਸਕਦੀ ਜੇਕਰ ਪਹਿਲਾਂ ਪਈ ਵਸਤੂ ਨੂੰ ਪਾਸੇ ਕੀਤਾ ਜਾਵੇ, ਬਾਹਰ ਕੱਢ ਲਿਆ ਜਾਵੇ। ਜਿਵੇਂ ਪਹਿਲਾਂ ਹੀ ਕਿਸੇ ਭਾਂਡੇ ਵਿੱਚ ਲੱਸੀ ਪਈ ਹੋਵੇ, ਜੇ ਉਸ ਬਰਤਨ ਵਿੱਚ ਦੁੱਧ ਪਾਉਣਾ ਤਾਂ ਪਹਿਲਾਂ ਲੱਸੀ ਨੂੰ ਲਾਂਭੇ ਕਰਨਾ ਪਵੇਗਾ। ਇਸੇ ਪ੍ਰਕਾਰ ਹਿਰਦੇ ਰੂਪੀ ਬਰਤਨ ਵਿੱਚ ਨਿਸ਼ਕਾਮ ਕਰਮਾਂ ਰੂਪੀ ਦੁੱਧ ਤਾਂ ਤਾਂ ਸਮਾਏਗਾ ਜੇਕਰ ਦੂਜੀ ਦੁਨੀਆ ਦੀ ਵਾਸ਼ਨਾ ਰੂਪੀ ਲੱਸੀ ਨੂੰ ਲਾਂਭੇ ਕੀਤਾ ਜਾਵੇ। ਸਾਹਿਬ ਸੇਤੀ ਹੁਕਮ ਨ ਚੱਲੈ, ਕਹੀ ਬਣੈ ਅਰਦਾਸ। ਉਸ ਮਾਲਕ ਸਾਹਿਬ ਦੇ ਨਾਲ ਹੁਕਮ ਨਹੀਂ ਚੱਲ ਸਕਦਾ, ਇਸ ਕਰਕੇ ਉਸ ਅੱਗੇ ਅਰਦਾਸ ਬੇਨਤੀ ਹੀ ਕਹਿਣੀ ਬਣਦੀ ਹੈ। ਕੂੜ ਕਮਾਣੈ ਕੂੜੋ ਹੋ ਸਿਫਤ ਵਿਗਾਸ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਕੂੜ ਝੂਠ ਦੀ ਕਮਾਈ ਕਮਾਣੈ ਕਮਾਉਣ ਵਾਲੇ ਪੁਰਖ ਨੂੰ ਕੂੜੋ ਝੂਠਾ ਹੀ ਫਲ ਪ੍ਰਾਪਤ ਹੁੰਦਾ ਹੈ। ਜੋ ਪਰਮੇਸ਼ਰ ਦੀ ਉਸਤਤ ਭਗਤੀ ਕਰਦੇ ਹਨ, ਉਹਨਾਂ ਦਾ ਚਿੱਤ ਵਿਗਾਸ ਖਿੜਿਆ ਰਹਿੰਦਾ ਹੈ, ਭਾਵ ਗਿਆਨ ਦੇ ਪ੍ਰਕਾਸ਼ ਦੀ ਖਿੜਾਵਟ ਦੇ ਸਹਿਤ ਹੋ ਜਾਂਦੇ ਆ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਵਡਾਰੂ ਸਿਉ ਨੇਹ। ਜੋ ਇਆਣੇ ਬੱਚੇ ਮਨ ਜਾਂ ਅਗਿਆਨੀ ਪੁਰਖ ਦੇ ਨਾਲ ਦੋਸਤੀ ਪ੍ਰੀਤੀ ਕਰਨੀ ਹੈ ਅਤੇ ਵਡਾਰੂ ਇਸਤਰੀ, ਰਾਜਾ, ਵੱਡੇ ਵਡੇਰੇ ਭਾਵ ਭੂਤਾਂ ਪ੍ਰੇਤਾਂ ਆਦਿ ਨਾਲ ਪ੍ਰੇਮ ਕਰਨਾ, ਇਹ ਇਸ ਪ੍ਰਕਾਰ ਬੇਅਰਥ ਆ ਜਾਂ ਇਹਨਾਂ ਦੀ ਪ੍ਰੀਤੀ ਇਹੋ ਜਿਹੀ ਆ। ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਥੇਹੁ। ਜਿਵੇਂ ਪਾਣੀ ਜਲ ਦੇ ਅੰਦਰ ਵਿੱਚ ਲੀਕ ਲਕੀਰ ਰੇਖਾ ਖਿੱਚ ਦਈਏ ਤਾਂ ਉਸ ਦਾ ਨਾ ਕੋਈ ਥਾਂ ਤੇ ਨਾ ਕੋਈ ਥੇਹੋ ਟਿਕਾਣਾ ਹੁੰਦਾ। ਇਸੇ ਪ੍ਰਕਾਰ ਪਾਣੀ ਦੀ ਲਕੀਰ ਵਾਂਗ ਹੀ ਇਹਨਾਂ ਉਪਰੋਕਤ ਬੱਚਾ, ਅਗਿਆਨੀ ਪੁਰਖ, ਮਨ, ਵੱਡੇ ਵਡੇਰੇ, ਇਸਤਰੀ, ਰਾਜਾ ਆਦਿ ਦੀ ਪ੍ਰੀਤੀ ਆ। ਤਿਨਾਂ ਦੀ ਪ੍ਰੀਤੀ ਕਰਕੇ ਇਸ ਲੋਕ ਵਿੱਚ ਥਾਂ ਤੇ ਪਰਲੋਕ ਵਿੱਚ ਟਿਕਾਣਾ ਨਹੀਂ ਮਿਲਦਾ। ਤੁਰੀਆ ਪਦ ਰੂਪੀ ਥਾਂ ਤੇ ਸਰੂਪ ਰੂਪੀ ਟਿਕਾਣਾ ਨਹੀਂ ਮਿਲਦਾ। ਮਹੱਲਾ ਦੂਜਾ। ਹੋਇ ਇਆਣਾ ਕਰੇ ਕੰਮ, ਆਣ ਨ ਸਕੈ ਰਾਸ।
ਜੋ ਇਆਣਾ ਅਗਿਆਨੀ ਮਨ, ਜੋ ਪੁਰਖ ਅਗਿਆਤ ਹੋ ਕਰਕੇ ਕੋਈ ਕੰਮ ਕਾਰਜ ਕਰਦਾ ਹੈ, ਉਹ ਰਾਸ ਸਚਿਆਈ ਵਿੱਚ ਆਣ ਕਹੀਏ ਲਿਆ ਨਹੀਂ ਸਕਦਾ। ਜੇ ਇੱਕ ਅੱਧ ਚੰਗੀ ਕਰੇ ਦੂਜੀ ਭੀ ਵੇਰਾਸ। ਜੇਕਰ ਉਹ ਇੱਕ ਅੱਧ ਅੱਧੀ ਗੱਲ ਚੰਗੀ ਸ੍ਰੇਸ਼ਟ ਕਰ ਵੀ ਦੇਵੇ ਤਾਂ ਦੂਸਰੀ ਕੋਈ ਵੇਰਾਸ ਬੇਰਸੀ ਵਾਲੀ ਗੱਲ ਵੀ ਕਰ ਦਿੰਦਾ। ਇਸੇ ਪ੍ਰਕਾਰ ਇਸ ਮਨ ਦੀ ਹਾਲਤ ਹੈ। ਜੇਕਰ ਇਹ ਮਨ ਇੱਕ ਬ੍ਰਹਮ ਵਿੱਦਿਆ ਦੀ ਤੇ ਅੱਧੀ ਉਪਾਸ਼ਨਾ ਵਿੱਚ ਲੱਗਣ ਦੀ ਚੰਗੀ ਗੱਲ ਕਰ ਵੀ ਦੇਵੇ ਤਾਂ ਝੱਟ ਹੀ ਮਗਰੋਂ ਦੂਸਰੀ ਵਿਸ਼ਿਆਂ ਵਾਲੀ ਬੇਰਸੀ ਵਾਲੀ ਗੱਲ ਕਰ ਦਿੰਦਾ, ਭਾਵ ਵਿਸ਼ਿਆਂ ਦੇ ਸੰਕਲਪਾਂ ਵਿਕਲਪਾਂ ਵਿੱਚ ਪਰਚ ਜਾਂਦਾ ਹੈ। ਜਿਵੇਂ ਇੱਕ ਪੰਡਤ ਦੇ ਬਲੂੰਗੜੇ ਦੀ ਸਾਖੀ ਆਉਂਦੀ ਨਾ, ਇੱਕ ਪੰਡਤ ਹਰ ਰੋਜ਼ ਰਾਜੇ ਦੀ ਸਭਾ ਵਿੱਚ ਕਥਾ ਕਰਨ ਲਈ ਜਾਇਆ ਕਰਦਾ ਸੀ। ਇੱਕ ਦਿਨ ਪੰਡਤ ਨੇ ਸੋਚਿਆ, ਕਿਉਂ ਨਾ ਕੋਈ ਅਜਿਹਾ ਕਰਤੱਬ ਕੀਤਾ ਜਾਵੇ ਜਿਸ ਨਾਲ ਮੇਰੀ ਲੋਕਾਂ ਦੇ ਵਿੱਚ ਚਰਚਾ ਹੋਵੇ। ਇਹ ਸੋਚਦਿਆਂ ਪੰਡਤ ਨੇ ਇੱਕ ਬਲੂੰਗੜੇ ਨੂੰ ਆਪਣੇ ਘਰ ਵਿੱਚ ਗਿਝਾ ਲਿਆ। ਉਸ ਦੇ ਸਿਰ ਉੱਪਰ ਮਿੱਟੀ ਦੀ ਡਲੀ ਰੱਖ ਦਿਆ ਕਰੇ। ਹਰ ਰੋਜ਼ ਇਸੇ ਤਰ੍ਹਾਂ ਕਰਦਿਆਂ ਬਲੂੰਗੜੇ ਨੂੰ ਸਿਖਾ ਦਿੱਤਾ, ਭਾਵ ਉਸ ਨੂੰ ਇਹ ਸਿੱਖਿਆ ਦੇ ਦਿੱਤੀ। ਬਲੂੰਗੜਾ ਉਸ ਮਿੱਟੀ ਦੀ ਡਲੀ ਨੂੰ ਸਿਰ 'ਤੇ ਟਿਕਾਉਣ ਲੱਗ ਪਿਆ। ਫਿਰ ਪੰਡਤ ਨੇ ਉਸ ਦੇ ਸਿਰ ਉੱਪਰ ਦੀਵਾ ਰੱਖਣਾ ਸ਼ੁਰੂ ਕਰ ਦਿੱਤਾ। ਜਦੋਂ ਦੀਵਾ ਟਿਕ ਗਿਆ ਤਾਂ ਉਸ ਵਿੱਚ ਤੇਲ ਬੱਤੀ ਪਾ ਕੇ ਦੀਵਾ ਜਗਾ ਦਿੱਤਾ ਤੇ ਬਲੂੰਗੜਾ ਉੱਥੇ ਹੀ ਟਿਕਿਆ ਬੈਠਾ ਰਿਹਾ ਕਰੇ। ਪੰਡਤ ਉਸ ਦੀਵੇ ਦੀ ਲੋਅ ਵਿੱਚ ਰਾਤ ਨੂੰ ਕਥਾ ਦੀ ਪੋਥੀ ਪੜ੍ਹਿਆ ਕਰੇ। ਇੱਕ ਦਿਨ ਬਲੂੰਗੜੇ ਨੂੰ ਸਭਾ ਵਿੱਚ ਲੈ ਆਇਆ ਤੇ ਉਸ ਦੇ ਸਿਰ ਉੱਪਰ ਉਸੇ ਤਰ੍ਹਾਂ ਦੀਵਾ ਜਗਾ ਕੇ ਮਹਾਂਭਾਰਤ ਦੀ ਕਥਾ ਕਰਨ ਲੱਗ ਪਿਆ। ਕਥਾ ਸੁਣਨ ਵਾਲੇ ਲੋਕ ਬਹੁਤ ਹੈਰਾਨ ਹੋਏ ਕਿ ਇਹ ਪੰਡਤ ਕੋਈ ਕਰਾਮਾਤੀ ਹੈ ਜਿਸ ਦੀ ਕਰਾਮਾਤ ਕਰਕੇ ਇਹ ਬਲੂੰਗੜਾ ਸਿਰ ਤੋਂ ਦੀਵਾ ਨਹੀਂ ਹਿਲਾਉਂਦਾ। ਉਹਨਾਂ ਵਿੱਚੋਂ ਇੱਕ ਸਿਆਣੇ ਆਦਮੀ ਨੇ ਕਿਹਾ ਕਿ ਪੰਡਤ ਕੋਈ ਕਰਾਮਾਤੀ ਨਹੀਂ, ਇਹ ਬਲੂੰਗੜਾ ਇਸ ਪੰਡਤ ਦਾ ਗਿਝਾਇਆ ਹੋਇਆ। ਜਦ ਫੇਰ ਵੀ ਲੋਕ ਨਾ ਮੰਨੇ ਤਾਂ ਇਸ ਸਿਆਣੇ ਪੁਰਸ਼ ਨੇ ਕਿਹਾ, ਮੈਂ ਤੁਹਾਨੂੰ ਕੱਲ੍ਹ ਨੂੰ ਸਭ ਕੁਝ ਸੱਚ ਦਿਖਾ ਦੇਵਾਂਗਾ। ਜਦੋਂ ਅਗਲੇ ਦਿਨ ਪੰਡਤ ਸਭਾ ਵਿੱਚ ਆ ਕੇ ਉਸੇ ਪ੍ਰਕਾਰ ਬਲੂੰਗੜੇ ਦੇ ਸਿਰ ਉੱਤੇ ਦੀਵਾ ਜਗਾ ਕੇ ਕਥਾ ਕਰਨ ਲੱਗ ਪਿਆ ਤਾਂ ਕੁਝ ਸਮੇਂ ਬਾਅਦ ਉਸ ਸਿਆਣੇ ਆਦਮੀ ਨੇ ਇੱਕ ਛੋਟਾ ਚੂਹਾ ਲਿਆ ਕੇ ਬਲੂੰਗੜੇ ਨੂੰ ਵਿਖਾ ਦਿੱਤਾ ਤੇ ਛੱਡ ਦਿੱਤਾ। ਤਾਂ ਬਲੂੰਗੜਾ ਉਸ ਤੇਲ ਦੇ ਦੀਵੇ ਨੂੰ ਪੰਡਤ ਦੀ ਪੋਥੀ ਉੱਪਰ ਸੁੱਟ ਕੇ ਚੂਹੇ ਦੇ ਪਿੱਛੇ ਦੌੜ ਗਿਆ। ਇਹ ਵੇਖ ਕੇ ਸਾਰੇ ਲੋਕ ਹੱਸਣ ਲੱਗ ਪਏ। ਪੰਡਤ ਸ਼ਰਮਿੰਦਾ ਜਿਹਾ ਹੋ ਗਿਆ। ਅਰਥਾਤ ਜੇਕਰ ਅਣਜਾਣ ਬਲੂੰਗੜੇ ਨੇ ਸਿਰ 'ਤੇ ਦੀਵਾ ਟਿਕਾਉਣ ਰੂਪ ਇੱਕ ਅੱਧੀ ਜਿਹੜੀ ਚੰਗੀ ਗੱਲ ਵੀ ਕਰ ਦਿੱਤੀ ਤਾਂ ਫਿਰ ਵੀ ਅਖੀਰ ਨੂੰ ਬੇਰਸੀ ਵਾਲੀ ਹਰਕਤ ਹੀ ਕੀਤੀ ਨਾ।
ਪੌੜੀ। ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਇ। ਜਿਹੜਾ ਚਾਕਰ ਨੌਕਰ ਬਣ ਕੇ ਚਾਕਰੀ ਨੌਕਰੀ ਵਿੱਚ ਲੱਗਦਾ ਹੈ, ਪਰ ਜੇਕਰ ਆਪਣੇ ਖਸਮੈ ਮਾਲਕ ਦੀ ਭਾਏ ਮਰਜ਼ੀ ਅਨੁਸਾਰ ਹੋ ਕੇ ਚੱਲਣਾ ਕਰੇ, ਹੁਰਮਤ ਤਿਸ ਨੂੰ ਅਗਲੀ ਉਹ ਵਜਹ ਪੇ ਦੂਣਾ ਖਾਏ। ਫਿਰ ਉਸ ਪੁਰਖ ਨੂੰ ਅਗਲੀ ਬਹੁਤੀ ਹੁਰਮਤ ਇੱਜ਼ਤ ਮਿਲਦੀ ਹੈ। ਉਸ ਪੁਰਖ ਵਜੋਂ ਰੋਜ਼ੀਨਾ ਤਨਖਾਹ ਵੀ ਦੂਣਾ ਕਹੀਏ ਦੋ ਗੁਣਾ ਖਾਂਦਾ ਹੈ। ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਪਰੰਤੂ ਜੇਕਰ ਨੌਕਰ ਬਣ ਕੇ ਆਪਣੇ ਮਾਲਕ ਦੀ ਬਰਾਬਰਤਾ ਸਮਾਨਤਾ ਕਰੇਗਾ ਤਾਂ ਫਿਰ ਉਸ ਨੂੰ ਗੈਰਤ ਸ਼ਰਮਿੰਦਗੀ ਦੇ ਅੰਦਰ ਵਿੱਚ ਹੀ ਪੈਣਾ ਪਵੇਗਾ। ਅਤੇ ਵਜਹ ਗਵਾਏ ਅਗਲਾ ਮੋਹਿ ਮੋਹਿ ਪਾਣਾ ਖਾਏ। ਆਪਣਾ ਅਗਲਾ ਪਹਿਲਾ ਵਜੋਂ ਰੋਜ਼ੀਨਾ ਤਨਖਾਹ ਵੀ ਗੁਆ ਲਵੇਗਾ ਤੇ ਮੋਹਿ ਮੋਹਿ ਮੂੰਹੋਂ ਮੂੰਹ ਪਾਣਾ ਜੁੱਤੀਆਂ ਖਾਏਗਾ, ਭਾਵ ਖੁਆਰ ਹੋਵੇਗਾ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਇਸੇ ਤਰ੍ਹਾਂ ਜਿਸ ਮਾਲਕ ਦਾ ਦਿੱਤਾ ਖਾਈਦਾ ਹੈ ਉਸ ਦੀ ਹੀ ਸਾਬਾਸ ਸ਼ੋਭਾ ਕਹਿਣੀ ਚਾਹੀਦੀ ਹੈ। ਨਾਨਕ ਹੁਕਮ ਨ ਚੱਲਈ ਨਾਲ ਖਸਮ ਚੱਲੈ ਅਰਦਾਸ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ waheguru ਦੇ ਉੱਪਰ ਕਿਸੇ ਦਾ ਵੀ ਹੁਕਮ ਆਦੇਸ਼ ਨਹੀਂ ਚੱਲ ਸਕਦਾ। ਇਸ ਕਰਕੇ ਖਸਮ ਮਾਲਕ ਪਰਮੇਸ਼ਰ ਦੇ ਨਾਲ ਤਾਂ ਅਰਦਾਸ ਬੇਨਤੀ ਕਰਨੀ ਹੀ ਚੱਲਦੀ ਹੈ, ਭਾਵ ਉਸ ਦੀ ਪ੍ਰਾਪਤੀ ਹੰਕਾਰ ਜ਼ੋਰ ਕਰਕੇ ਨਹੀਂ ਹੁੰਦੀ, ਪ੍ਰੇਮਾ ਭਗਤੀ ਕਰਕੇ ਹੀ ਉਸ ਦੇ ਆਨੰਦ ਨੂੰ ਪਾਈਦਾ ਹੈ। ਸਲੋਕ ਮਹੱਲਾ ਦੂਜਾ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਵਿਖੇ ਨਿਵਾਸ ਕਰ ਰਹੇ ਸਨ। ਉਸ ਵੇਲੇ ਇੱਕ ਜੋਗੀ ਜਿਸ ਨੇ ਭੂਤਾਂ ਆਦਿ ਨੂੰ ਆਪਣੇ ਵੱਸ ਵਿੱਚ ਕੀਤਾ ਹੋਇਆ ਸੀ, ਸਿੱਧੀ ਦੇ ਬਲ ਕਰਕੇ ਉਹਨਾਂ ਕੋਲੋਂ ਮਨ ਚਾਹੇ ਪਦਾਰਥ ਸੌ ਕੋਹਾਂ ਤੋਂ ਵੀ ਮੰਗਵਾ ਲੈਂਦਾ। ਲੋਕਾਂ ਵਿੱਚ ਇਸ ਦੀ ਬਹੁਤ ਚਰਚਾ ਹੋ ਗਈ ਤਾਂ ਕੁਝ ਲੋਕ ਉਸ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਾਸ ਕਰਾਮਾਤ ਦਿਖਾਉਣ ਲਈ ਲੈ ਕੇ ਆਏ। ਜਦੋਂ ਉਸ ਜੋਗੀ ਨੇ ਸਤਿਗੁਰਾਂ ਦੇ ਪਾਸ ਆ ਕੇ ਭੂਤ ਪ੍ਰਗਟ ਕਰਨੇ ਚਾਹੇ ਤਾਂ ਸਤਿਗੁਰਾਂ ਦੇ ਭੈ ਕਰਕੇ ਕੋਈ ਵੀ ਭੂਤ ਪ੍ਰਗਟ ਨਾ ਹੋ ਸਕਿਆ। ਤਾਂ ਲੋਕਾਂ ਨੇ ਜੋਗੀ ਨੂੰ ਕਿਹਾ, ਹੇ ਜੋਗੀ, ਤੇਰੀ ਕਰਾਮਾਤ ਕਿੱਥੇ ਗਈ? ਜੋਗੀ ਸ਼ਰਮਿੰਦਾ ਜਿਹਾ ਹੋ ਗਿਆ। ਤਦੋਂ ਸਤਿਗੁਰਾਂ ਨੇ ਪਾਵਨ ਸ਼ਲੋਕ ਉਚਾਰਨ ਕੀਤਾ, ਇਹ ਗਨੇਹੀ ਦਾਤ ਆਪਸ ਤੇ ਜੋ ਪਾਈਐ।
ਹੇ ਭਾਈ, ਇਹ ਕਨੇਹੀ ਕਿਹੋ ਜਿਹੀ ਦਾਤ ਬਖਸ਼ਿਸ਼ ਭਾਵ ਕਰਾਮਾਤ ਆ ਜਿਹੜੀ ਆਪ ਖੋਟੇ ਛਿੱਲੇ ਕੱਢਣ ਤੋਂ ਪਾਈਦੀ ਆ, ਭਾਵ ਭੂਤਾਂ ਪ੍ਰੇਤਾਂ ਆਦਿ ਦੀ ਮੜੀਆਂ ਵਿੱਚ ਜਾ ਕੇ ਉਪਾਸ਼ਨਾ ਕਰਕੇ ਪ੍ਰਾਪਤ ਕੀਤੀ ਹੈ, ਇਹ ਕਿਹੋ ਜਿਹੀ ਦਾਤ ਆ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਅਸਲ ਵਿੱਚ ਤਾਂ ਸਾ ਕਹੀਏ ਉਹ ਹੀ ਕਰਮਾਤ ਬਖਸ਼ਿਸ਼ ਅਲੌਕਿਕ ਸ਼ਕਤੀ ਹੈ ਜੋ ਕਹੀਏ ਜਿਹੜੀ ਸਾਹਿਬ ਮਾਲਕ ਪਰਮੇਸ਼ਰ ਦੀ ਤੁਠੈ ਪ੍ਰਸੰਨਤਾ ਕਰਕੇ ਮਿਲਦੀ ਹੈ। ਪਰਮੇਸ਼ਰ ਦੇ ਪ੍ਰਸੰਨ ਹੋਣ ਕਰਕੇ ਬ੍ਰਹਮ ਵਿੱਦਿਆ ਭਗਤੀ ਆਦਿ ਦੀ ਜੋ ਦਾਤ ਮਿਲਦੀ ਹੈ। ਮਹੱਲਾ ਦੂਜਾ। ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨ ਜਾਏ। ਇਹ ਕਨੇਹੀ ਕਿਸ ਪ੍ਰਕਾਰ ਦੀ ਸੇਵਕੀ ਚਾਕਰੀ ਭਗਤੀ ਆ ਜਿਸ ਨਾਲ ਖਸਮ ਮਾਲਕ ਪਰਮੇਸ਼ਰ ਦਾ ਭਉ ਡਰ ਉਤਪੰਨ ਨਾ ਹੋਵੇ, ਜਿਸ ਨਾਲ ਮਾਲਕ ਪਰਮੇਸ਼ਰ ਦਾ ਹਿਰਦੇ ਵਿੱਚ ਭਉ ਪ੍ਰੇਮ ਜਾਏ ਉਤਪੰਨ ਨਹੀਂ ਹੁੰਦਾ, ਜਿਸ ਕਰਕੇ ਮਰਨ ਦਾ ਡਰ ਨਹੀਂ ਜਾਂਦਾ ਅਤੇ ਨਾ ਹੀ ਪ੍ਰਭੂ ਨੂੰ ਵਸ ਕੀਤਾ ਹੈ, ਉਸ ਦੀ ਕੀ ਭਗਤੀ ਹੈ। ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਉਹ ਪਰਮੇਸ਼ਰ ਦਾ ਸੇਵਕ ਦਾਸ ਕਹੀਦਾ ਹੈ ਜਿਹੜਾ ਖਸਮ ਮਾਲਕ ਪਰਮੇਸ਼ਰ ਦੇ ਨਾਲ ਭਗਤੀ ਕਰਕੇ ਮਸਤ ਹੋ ਕੇ ਸਮਾ ਭਾਵ ਅਭੇਦ ਹੋ ਜਾਵੇ। ਪੌੜੀ। ਨਾਨਕ ਅੰਤ ਨ ਜਾਪਨੀ ਹਰ ਤਾਕੇ ਪਾਰਾਵਾਰ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਪਰਮੇਸ਼ਰ ਅਤੇ ਤਾਕੈ ਉਸ ਦੇ ਪਾਰਾਵਾਰ, ਪਾਰ ਉਰਾਰ ਜਾਂ ਸੰਸਾਰ ਦਾ ਅਖੀਰ ਜਾਣਿਆ ਨਹੀਂ ਜਾ ਸਕਦਾ, ਭਾਵ ਉਹ ਬੇਅੰਤ ਆ। ਜਿਸ waheguru ਦੇ ਸੰਸਾਰ ਦਾ ਪਾਰਾਵਾਰ ਨਹੀਂ ਪਾਇਆ ਜਾਂਦਾ, ਉਸ ਦਾ ਕੀ ਅੰਤ ਪਾਇਆ ਜਾਵੇਗਾ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਆਪ ਹੀ ਜੀਵਾਂ ਪਾਸੋਂ ਸਾਖਤੀ ਹੁੰਦਾ ਕਠੋਰਤਾ ਕਰਾਉਂਦਾ, ਆਪ ਹੀ ਫੇਰ ਪਰਲੋਕ ਵਿੱਚ ਜਮਾਂ ਤੋਂ ਮਾਰ ਪਵਾਉਣਾ ਕਰਦਾ ਹੈ। ਆਪ ਹੀ ਜਗਿਆਸੂ ਦੇ ਕੋਲੋਂ ਵਿਵੇਕ ਵਿਰਾਗ ਆਦਿਕ ਸਾਧਨਾ ਦੀ ਸਾਖਤੀ ਤਿਆਰੀ ਕਰਾਉਂਦਾ ਹੈ। ਆਪ ਹੀ ਫਿਰ ਉਹਨਾਂ ਨੂੰ ਜੀਵਤ ਭਾਵ ਤੋਂ ਮਾਰਨਾ ਕਰਦਾ ਹੈ। ਫਿਰ ਆਪ ਹੀ ਉਹਨਾਂ ਦੇ ਕਾਮ ਆਦਿਕ ਨੂੰ, ਮਨ ਦੇ ਮੰਦੇ ਸੰਕਲਪਾਂ ਨੂੰ ਮਾਰ ਦਿੰਦਾ ਹੈ। ਇਕਨਾ ਗਲੀ ਜੰਜੀਰੀਆਂ ਇਕ ਤੁਰੀ ਚੜ੍ਹੈ ਬਿਸਿਆਰ। ਇਕਨਾ ਕਹੀਏ ਕਈਆਂ ਪਾਪੀ ਪੁਰਖਾਂ ਦੇ ਗਲਾਂ ਵਿੱਚ ਜਮਾਂ ਦੀਆਂ ਜੰਜੀਰੀਆਂ ਸੰਗਲੀਆਂ ਪਈਆਂ ਹੋਈਆਂ ਹਨ ਤੇ ਇਕਨਾ ਪੁੰਨੀ ਪੁਰਖ ਬਿਸਿਆਰ ਬਹੁਤ ਵੱਡੀਆਂ ਭਾਵ ਕੀਮਤੀ ਤੁਰੀ ਘੋੜੀਆਂ ਤੇ ਚੜ੍ਹਦੇ ਭਾਵ ਸਵਾਰ ਹੁੰਦੇ ਆ। ਇਕਨਾਂ ਦੇ ਅੰਤঃਕਰਨ ਰੂਪ ਗਲਾਂ ਵਿੱਚ ਵਾਸ਼ਨਾ ਰੂਪ ਜੰਜੀਰੀਆਂ ਪਈਆਂ ਹੋਈਆਂ ਤੇ ਉਹ ਮਨੁੱਖਾ ਜਨਮ ਪਾ ਕੇ ਵਿਸ਼ਿਆਂ ਦੇ ਪਰਾਇਣ ਹੀ ਹੋਏ ਰਹਿੰਦੇ ਅਤੇ ਕਈ ਤੁਰੀ ਤੁਰੀਆ ਅਵਸਥਾ ਰੂਪੀ ਬਿਸਿਆਰ ਵੱਡੀ ਘੋੜੀ 'ਤੇ ਸਵਾਰ ਹੁੰਦੇ ਆ ਅਤੇ ਉਹਨਾਂ ਦੇ ਚਿੱਤ ਜਾਗਰਤ ਸੁਪਨ ਸੁਖੋਪਤ ਦੇ ਸਾਖੀ ਵਿੱਚ ਸਥਿਤ ਹੋ ਜਾਂਦੇ ਆ। ਆਪ ਕਰਾਏ ਕਰੇ ਆਪ, ਹਉ ਕੈਸਿਓ ਕਰੀ ਪੁਕਾਰ। ਪਰਮੇਸ਼ਰ ਆਪ ਹੀ ਬ੍ਰਹਮਾ ਆਦਿਕਾਂ ਨੂੰ ਪ੍ਰੇਰ ਕੇ ਸ੍ਰਿਸ਼ਟੀ ਦੀ ਰਚਨਾ ਕਰਾਉਂਦਾ ਹੈ ਤੇ ਆਪ ਹੀ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਆਦਿ ਪੈਦਾ ਕੀਤੇ ਆ। ਆਪ ਹੀ ਈਸ਼ਰ ਰੂਪ ਹੋ ਕੇ ਕਰਮ ਕਰਾਉਂਦਾ ਹੈ, ਆਪ ਹੀ ਜੀਵ ਰੂਪ ਹੋ ਕੇ ਕਰਦਾ ਹੈ। ਪਰਮੇਸ਼ਰ ਆਪ ਹੀ ਗੁਰੂ ਰੂਪ ਹੋ ਕੇ ਅਭਿਆਸ ਕਰਾਉਂਦਾ ਹੈ, ਆਪ ਹੀ ਸਿੱਖ ਰੂਪ ਹੋ ਕੇ ਅਭਿਆਸ ਕਰਦਾ ਹੈ। ਫਿਰ ਅਸੀਂ ਉਸ ਸਮਰੱਥ ਪ੍ਰਭੂ ਦੇ ਬਗੈਰ ਕਿਸ ਦੇ ਕੋਲ ਜਾ ਕੇ ਪੁਕਾਰ ਫਰਿਆਦ ਕਰੀਏ? ਨਾਨਕ ਕਰਣਾ ਜਿਨ ਕੀਆ, ਫਿਰ ਤਿਸ ਹੀ ਕਰਣੀ ਸਾਰ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ ਜਿਸ waheguru ਨੇ ਇਹ ਕਰਣਾ ਸੰਸਾਰ ਪੈਦਾ ਕੀਤਾ ਹੈ, ਫਿਰ ਮੁੜ ਉਸ ਪਰਮੇਸ਼ਰ ਨੇ ਹੀ ਸਾਰਿਆਂ ਦੀ ਸਾਰ ਸੰਭਾਲ ਕੀਤੀ ਹੈ। ਜਿਸ ਗੁਰੂ ਸਾਹਿਬ ਜੀ ਨੇ ਕਰੁਣਾ ਕਿਰਪਾ ਦ੍ਰਿਸ਼ਟੀ ਕਰਕੇ ਸਿੱਖਾਂ ਦੇ ਤਾਈਂ ਬ੍ਰਹਮ ਗਿਆਨ ਬਖਸ਼ਿਸ਼ ਕੀਤਾ, ਫਿਰ ਉਹਨਾਂ ਦੀ ਆਪ ਹੀ ਸੰਭਾਲ ਕਰਨਾ ਕੀਤੀ ਹੈ, ਭਾਵ ਜੰਮਣ ਮਰਨ ਆਦਿ ਬੰਧਨਾਂ ਤੋਂ ਰਹਿਤ ਕੀਤਾ ਹੈ। ਸ਼ਲੋਕ ਮਹੱਲਾ ਪਹਿਲਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਸ ਕਰਤਾਰਪੁਰ ਸਾਹਿਬ ਵਿਖੇ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਇਹ ਸਾਰੀ ਰਚਨਾ ਕਿਸ ਦੀ ਰਚੀ ਹੋਈ ਹੈ? ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ। ਹੇ ਗੁਰਸਿੱਖੋ, ਪਰਮੇਸ਼ਰ ਨੇ ਆਪ ਹੀ ਪੰਜਾਂ ਤੱਤਾਂ ਦੁਆਰਾ ਸਰੀਰਾਂ ਰੂਪੀ ਭਾਂਡੇ ਬਰਤਨ ਸਾਜਣਾ ਕੀਤੇ ਹਨ ਤੇ ਆਪ ਹੀ ਇਹਨਾਂ ਵਿੱਚ ਚੇਤਨ ਸੱਤਾ ਰੂਪੀ ਪੂਰਨ ਪੂਰਨਤਾ ਦਿੱਤੀ ਹੈ। ਇਕਨੀ ਦੁੱਧ ਸਮਾਈਐ ਇਕ ਚੁੱਲ੍ਹੈ ਰਹਿਨ ਚੜੇ। ਇਕਨੀ ਤੋਂ ਭਾਵ ਕਈਆਂ ਸਰੀਰਾਂ ਰੂਪੀ ਭਾਂਡਿਆਂ ਵਿੱਚ ਨਿਸ਼ਕਾਮ ਕਰਮਾਂ ਰੂਪੀ ਦੁੱਧ ਸਮਾਇਆ ਹੋਇਆ, ਭਾਵ ਉਹ ਸੁਖੀ ਰਹਿੰਦੇ ਆ। ਇੱਕ ਕਈ ਸਕਾਮ ਕਰਮਾਂ ਤੇ ਤਪ ਰੂਪੀ ਚੁੱਲ੍ਹੇ ਕਹੀਏ ਚੁੱਲ੍ਹਿਆਂ ਉੱਪਰ ਚੜ੍ਹੇ ਰਹਿੰਦੇ ਆ, ਉਹ ਦੁਖੀ ਰਹਿੰਦੇ ਆ। ਰਾਗ ਦਵੈਖ ਕਾਮ ਕ੍ਰੋਧ ਰੂਪੀ ਚੁੱਲ੍ਹਿਆਂ 'ਤੇ ਚੜ੍ਹੇ ਰਹਿੰਦੇ ਆ। ਇੱਕ ਨਿਹਾਲੀ ਪੈ ਸਵਨ ਇੱਕ ਉੱਪਰ ਰਹਿਣ ਖੜੇ। ਇੱਕ ਤੋਂ ਭਾਵ ਕਈ ਪੁਰਖ ਮਖਮਲੀ ਨਿਹਾਲੀ ਤਲਾਈਆਂ ਵਿਛਾ ਕੇ ਉੱਪਰ ਸੌਂਦੇ ਆ। ਨਿਹੰਗ Singh ਤਲਾਈ ਨੂੰ ਨਿਹਾਲੀ ਕਹਿੰਦੇ ਆ, ਰਜਾਈ ਨੂੰ ਅਫਲਾਤੂਨ। ਸੋ ਇਸ ਤਰ੍ਹਾਂ ਕਰਕੇ ਹੋਰ ਵੀ ਬੋਲੇ ਹਨ। ਗੱਡੀ ਦੇ ਇੰਜਣ ਨੂੰ ਤੇਜਾ Singh, ਗੱਡੀ ਨੂੰ ਭੂਤਨੀ, ਸਾਈਕਲ ਨੂੰ ਵਾਵਰੋਲਾ ਇਤਿਆਦਿਕ ਬੋਲੇ ਹਨ ਨਿਹੰਗ ਸਿੰਘਾਂ ਦੇ ਬੜੀ ਚੜ੍ਹਦੀ ਕਲਾ ਵਾਲੇ। ਪਾਤਸ਼ਾਹ ਫਰਮਾਉਂਦੇ, ਇੱਕ ਨਿਹਾਲੀ ਪੈ ਸਵਨ ਇੱਕ ਉੱਪਰ ਰਹਿਣ ਖੜੇ।
ਇਕਨਾਂ ਨੂੰ ਤਾਂ ਤਲਾਈਆਂ ਵਿਛਾ ਕੇ ਉੱਪਰ ਉਹ ਸੌਂਦੇ ਆ ਤੇ ਇੱਕ ਕਈ ਉੱਤੇ ਖੜ੍ਹੇ ਰਹਿੰਦੇ, ਭਾਵ ਆਰਾਮ ਨਾਲ ਪਲੰਘਾਂ ਉੱਤੇ ਸੁੱਤਿਆਂ ਦੇ ਕੋਲ ਪਹਿਰਾ ਦਿੰਦੇ ਆ। ਤਿਨਾ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਪਰਮੇਸ਼ਰ ਉਹਨਾਂ ਨੂੰ ਗਿਆਨ ਭਗਤੀ ਸਵਾਰੇ ਸਵਾਰਨਾ ਕਰਦਾ ਹੈ, ਜਿਨ੍ਹਾਂ ਤਾਈਂ ਆਪ ਕਿਰਪਾ ਦ੍ਰਿਸ਼ਟੀ ਕਰਦਾ ਹੈ। ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਪੇ ਰਖੈ ਆਪ। ਮਹੱਲਾ ਦੂਜਾ ਦੂਸਰੇ ਸਰੂਪ ਸ੍ਰੀ ਗੁਰੂ ਅੰਗਦ ਦੇਵ ਜੀ ਫਰਮਾਉਂਦੇ ਹਨ ਕਿ ਹੇ ਭਾਈ, ਪਰਮੇਸ਼ਰ ਨੇ ਆਪ ਹੀ ਸੂਖਮ ਤੱਤਾਂ ਦੁਆਰਾ ਸੂਖਮ ਸਰੀਰ ਰਚੇ ਹਨ, ਆਪ ਹੀ ਸਥੂਲ ਤੱਤਾਂ ਦੁਆਰਾ ਸਥੂਲ ਸਰੀਰ ਪੈਦਾ ਕਰੇ ਹਨ ਅਤੇ ਜੀਵਾਂ ਦੀ ਵਾਸ਼ਨਾ ਅਨੁਸਾਰ ਚੌਦਾਂ ਲੋਕਾਂ ਦੀਆਂ ਜਾਈ ਜਗ੍ਹਾ ਵਿੱਚ ਵੀ ਆਪ ਹੀ ਜੀਵਾਂ ਨੂੰ ਰੱਖਣਾ ਕੀਤਾ ਹੈ। ਬ੍ਰਹਿਮੰਡ ਰੂਪੀ ਜਗ੍ਹਾ ਨੂੰ ਵੀ ਆਪ ਹੀ ਉਹ ਸਵਾਰ ਕੇ ਰੱਖਦਾ ਹੈ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਉਥਾਪ। ਉਸ ਬ੍ਰਹਿਮੰਡ ਵਿੱਚ ਅੰਦਰ ਭਾਵ ਉੱਤਮ ਮੱਧਮ ਕਨਿਸ਼ਟ ਜੀਵਾਂ ਨੂੰ ਪੈਦਾ ਕਰਕੇ ਫਿਰ ਉਹਨਾਂ ਦੀ ਵਾਸ਼ਨਾ ਅਨੁਸਾਰ ਉਸ ਥਾਂ ਉਸ ਉਸ ਥਾਂ ਸਥਿਤ ਕਰਕੇ ਪ੍ਰਾਲਬਧ ਖਤਮ ਹੋਣ ਤੋਂ ਉਥਾਪ ਪੁੱਟ ਕਰਕੇ ਲੈ ਕਰਕੇ ਸਭ ਨੂੰ ਵੇਖ ਰਿਹਾ ਹੈ। ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਿਆਰਿਆ, ਪਰਮੇਸ਼ਰ ਤੋਂ ਬਗੈਰ ਉਤਪਤ ਪਰਲੋ ਪਾਲਣਾ ਆਦਿ ਦੇ ਗੁਣ ਹੋਰ ਕਿਸ ਤਾਈਂ ਕਹਿਣਾ ਕਰੀਏ, ਜਦ ਸਾਰਾ ਕੁਝ ਤਾਂ ਉਹ ਆਪ ਪਰਮੇਸ਼ਰ ਆਪ ਹੀ ਆਪ ਹੈ, ਆਪ ਹੀ ਜੀਵ ਰੂਪ ਹੈ, ਆਪ ਹੀ ਈਸ਼ਰ ਰੂਪ ਹੈ। ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ। ਉਸ ਵੱਡੇ ਸ਼੍ਰੋਮਣੀ waheguru ਦੀਆਂ ਬਹੁਤ ਵੱਡੀਆਂ ਵਡਿਆਈਆਂ ਹਨ, ਜੇਕਰ ਕੁਝ ਕਹਿਣਾ ਆਖਣਾ ਕਰੀਏ ਤਾਂ ਕਹਿਆ ਨਹੀਂ ਜਾਂਦਾ। ਪਾਤਸ਼ਾਹ ਜੀ ਦਾ ਪਾਵਨ ਵਾਕ ਹੈ ਸ੍ਰੀ ਦਸਮ ਗ੍ਰੰਥ ਵਿੱਚ, ਸੇਸ ਨਾਗ ਸਿਰ ਸਹਸ ਬਨਾਈ, ਦੁਐ ਸਹੰਸ ਰਸਨਾਹ ਸੁਹਾਈ, ਰਟਤ ਅਬ ਲਗੇ ਨਾਮ ਅਪਾਰਾ, ਤੁਮਰੋ ਤਉ ਨ ਪਾਵਤ ਪਾਰਾ। ਅੱਗੇ ਲਖਣਾ ਬਿਰਤੀ ਦੁਆਰਾ ਕਥਨ ਕਰ ਰਹੇ ਆ। ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜਕ ਸੰਬਾਹੇ। ਸੋ ਤੋਂ ਭਾਵ ਉਹ ਕਰਤਾ ਰਚਣਹਾਰ ਪਰਮੇਸ਼ਰ, ਕਾਦਰ ਕੁਦਰਤ ਦਾ ਮਾਲਕ, ਕਰੀਮ ਕਿਰਪਾਲੂ, ਕਰਮ ਬਖਸ਼ੀ ਕਰਨ ਵਾਲਾ ਹੈ ਅਤੇ ਸਾਰਿਆਂ ਜੀਵਾਂ ਦੇ ਤਾਈਂ ਰਿਜਕ ਰੋਜੀ ਸੰਬਾਹੇ ਅਪੜਾਉਂਦਾ ਭਾਵ ਪਹੁੰਚਾਉਂਦਾ ਹੈ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੈ ਪਾਏ।
ਸਾਰੇ ਜੀਵ ਉਹ ਹੀ ਕਾਰ ਕਿਰਿਆ ਕਮਾਉਣੀ ਕਰਦੇ ਆ ਜੋ ਧੁਰ ਮੁੱਢੋਂ ਤਿੰਨੈ ਤਿਸ waheguru ਨੇ ਮੱਥੇ ਉੱਪਰ ਪਾ ਛੱਡੀ ਹੈ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਏਕੀ ਇੱਕ ਪਰਮੇਸ਼ਰ ਦੀ ਸ਼ਰਨ ਤੋਂ ਬਾਹਰੀ ਬਗੈਰ ਹੋਰ ਕੋਈ ਵੀ ਦੂਸਰੀ ਔਗਣ ਬਖਸ਼ਣ ਵਾਲੀ ਜਗ੍ਹਾ ਹੀ ਨਹੀਂ ਹੈ। ਇੱਕ ਪਰਮੇਸ਼ਰ ਦੀ ਭਗਤੀ ਤੋਂ ਬਾਹਰੀ ਜੋ ਸ੍ਰਿਸ਼ਟੀ ਆ, ਉਸ ਨੂੰ ਮੁਕਤ ਹੋਣ ਲਈ ਪਰਮੇਸ਼ਰ ਦੀ ਸ਼ਰਨ ਤੋਂ ਬਗੈਰ ਹੋਰ ਕੋਈ ਦੂਸਰੀ ਜਗ੍ਹਾ ਨਹੀਂ ਹੈ। ਸੋ ਕਰੇ ਜੇ ਤਿਸੈ ਰਜਾਏ ਸੁਧ। ਪਰਮੇਸ਼ਰ ਉਹ ਹੀ ਤਿੰਨਾਂ ਕਾਲਾਂ ਵਿੱਚ ਕਰਦਾ ਹੈ ਜੋ ਉਸ ਦੀ ਰਜਾਏ ਰਜਾ ਹੋਵੇ। ਜੋ ਉਸ ਪਰਮੇਸ਼ਰ ਦੀ ਗੁਰਾਂ ਦੁਆਰਾ ਆਗਿਆ ਕੀਤੀ ਹੋਈ ਹੈ, ਜੀਵ ਨੂੰ ਉਹ ਹੀ ਕਰਨੀ ਚਾਹੀਦੀ ਹੈ। ਸੁੱਧ ਇਹ ਬਾਣੀ ਸੁੱਧ ਕੀਤੀ ਹੋਈ ਹੈ। ਕੋਈ ਇਸ ਉੱਤੇ ਕਲਮ ਨਾ ਉਠਾਵੇ ਕਿ ਮੈਂ ਮਹੱਲੇ ਵੱਖੋ ਵੱਖਰੇ ਕਰਦਿਆਂ ਸ਼ਲੋਕ ਜਾਂ ਪੌੜੀਆਂ ਹੋਰ ਥਾਂ ਕਰ ਦੇਵਾਂ। ਕਿਸੇ ਨੂੰ ਵੀ ਬਾਣੀ ਦੀ ਅਦਲਾ ਬਦਲੀ ਕਰਨ ਦਾ ਕੋਈ ਹੱਕ ਨਹੀਂ। ਜਿਵੇਂ ਗੁਰੂ ਸਾਹਿਬ ਜੀ ਨੇ ਸੁੱਧ ਕਰਕੇ ਆਸਾ ਦੀ ਵਾਰ ਲਿਖ ਦਿੱਤੀ ਹੈ, ਇਸ ਨੂੰ ਪੜ੍ਹ ਕੇ ਸੁੱਧ ਸ੍ਰੇਸ਼ਟ ਗਿਆਤ ਪ੍ਰਾਪਤ ਕਰੋ। ਜਦੋਂ ਸੁੱਧ ਗਿਆਤ ਕਰੋਗੇ ਤਾਂ ਤੁਹਾਡੇ ਹਿਰਦੇ ਨੂੰ ਗੁਰਬਾਣੀ ਨਿਰਮਲ ਕਰ ਦੇਵੇਗੀ। ਜਦੋਂ ਹਿਰਦਾ ਸੁੱਧ ਹੋ ਗਿਆ, ਉਦੋਂ ਸੁੱਧ ਸਰੂਪ ਦੀ ਪ੍ਰਾਪਤੀ ਹੋ ਜਾਵੇਗੀ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।